ਇਦੇ ਨਾਲ ਨਾਲ ਜਿਹੜਾ 307 ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮਕਤਮਾ ਸੀਗਾ ਜਿਸ ਦੇ ਜਿਹੜਾ ਹਿਾਰ ਵਰਤਿਆ ਹੋਇਆ ਸੀਗਾ ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛ ਕੇ ਸਿਚਾਈ ਕਿਸ ਨੇ ਜਿੱਥੇ ਅਸੀਂ ਆਪਾਂ ਖੜੇ ਆ ਕਿਸ ਨੇ ਕਿਹਾ ਕਿ ਨਾ ਉੱਥੇ ਇਲਕੋਗੇ ਰੱਖਿਆ ਹੋਇਆ ਤੇ ਉਸ ਦੀ ਬਰਾਮਦਗੀ ਲਈ ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ 파ਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ টাইমস ਨਾਉ ਪੰਜਾਬ देखो इथे मैं ਤੁਹਾਨੂੰ ਜਿਹੜਾ ਦੱਸਣਾ ਚਾਹੁੰਦਾ ਕਿ ਜਿਹੜਾ ਅਸੀਂ ਕੱਲ ਡੀਪੀ ਸਾਹਮਣੇ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਲਈ ਜਿਹੜਾ ਆਪਰੇਸ਼ਨ ਪ੍ਰਹਾਰ ਅਸੀਂ ਲਾਂਚ ਕੀਤਾ ਹੈਗਾ ਤੇਂਦਰਾਂ ਲਈ ਕਿ ਅਸੀਂ ਪੰਜਾਬ ਪੁਲਿਸ ਇਸ ਤੇ वचनबद्ध ਹੈਗੀ ਹੈ ਕਿ ਅਸੀਂ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਜਾਦੋਣੀ ਹੈਗੀ ਹੈ ਉਹਦੇ ਲਈ ਅਸੀਂ ਪੂਰੇ ਮੋਟੀਵੇਟਿਡ ਹੈਗੇ ਆ ਇਥੇ ਇਸੇ ਇਸੇ ਲੜੀ ਦੇ ਵਿੱਚ ਹੀ ਅ ਅੱਜ ਬਟਾਲਾ ਪੁਲਿਸ ਨੇ ਅਸ਼ੇਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਦੀ ਨਿਗਰਾਨੀ ਹੇਠ ਇੱਕ ਜਿਹੜੇ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਵਿਰੁੱਧ ਉਹਦੇ ਵਿੱਚ ਇਹਨਾਂ ਨੇ ਤੁਹਾਨੂੰ ਯਾਦ ਹੋਵੇਗੀ 5 12 ਨੂੰ ਇੱਕ ਸ਼ਹਿਰ ਬਟਾਲਾ ਦੇ ਵਿੱਚ ਇੱਕ ਰੋਡ ਰੇਜ ਦੇ ਕਾਰਨ ਦੋ ਨੌਜਵਾਨਾਂ ਨੇ ਇੱਕ ਸੌਰਵ ਨਿਗਾਨ ਨਾਮ ਦੇ ਵਿਅਕਤੀ ਨੂੰ ਫਾਇਰ ਇੰਜਰੀ ਕੀਤੀ ਸੀਗੀ ਆਪਣੇ ਪਿਸਤੌਲ ਨਾਲ ਉਹਨੂੰ ਉੱਤੇ ਮਾਰਿਆ ਸੀਗਾ ਤੇ ਉਫਰਾ ਹੋ ਗਏ ਸੀਗੇ ਤੇ ਉਹਨਾਂ ਦੇ ਪਰਚਾ ਸਿਵਲ ਲਾਈਨ ਬਟਾਲਾ ਦੇ ਵਿੱਚ ਅ ਦਰਜ ਕੀਤਾ ਗਿਆ ਸੀਗਾ ਉਹਦੇ ਵਿੱਚ बिकॉज ਇਹ ਸੈਂਸੇਸ਼ਨਲ ਸੀਗਾ ਰਾਤ ਨੂੰ ਸੀਗਾ ਸ਼ਹਿਰ ਦੇ ਵਿੱਚ ਸੀਗਾ ਉਹਦੇ ਕਰਕੇ ਹੀ ਉਸੇ ਦਿਨ ਤੋਂ ਹੀ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅ ਐਸਐਸਪੀ ਸਾਹਿਬ ਨੇ ਸੁਖਮੰਤਾਪ ਸਿੰਘ ਨੇ ਇਹਨਾਂ ਨੇ ਐਸਪੀਡੀ ਸੰਦੀਪ ਵਡੇਰਾ ਤੇ ਡੀਐਸਪੀ ਸੰਜੀਵ ਤੇ ਜਿਹੜਾ ਸਿਵਲ ਲਾਈਨ ਦਾ ਜਿਹੜਾ ਐਸਐਚਓ ਨੇ ਨਿਰਮਲ ਸਿੰਘ ਹੈ ਨਾ ਮੇਰੇ ਖਿਆਲੋਂ ਉੱਥੇ ਨਿਰਮਲ ਸਿੰਘ ਹੋਰਾਂ ਦੇ ਤੇ ਸੁਖਰਾਜ ਸੀਏ ਦੇ ਨਿਗਰਾਨ ਹੇਡ ਜਿਹੜੀਆਂ ਟੀਮਾਂ ਬਣਾਈਆਂ ਸੀਗੀਆਂ ਇੱਕ ਮੈਨ ਹੰਟ ਲਾਂਚ ਕੀਤੀ ਸੀ ਇਹਨਾਂ ਦੋਨੋਂ ਅਪਰਾਧੀਆਂ ਨੂੰ ਫੜਨ ਲਈ ਕੁਝ ਦਿਨ ਪਹਿਲਾਂ ਜਦੋਂ ਇਹ ਜਿਹੜਾ ਜਿਹੜਾ ਜਸਕਰਨ ਸਿੰਘ ਉਰਫ ਜਸਾ ਹੈਗਾ ਇਸੇ ਖਵਾਂ ਦਾ ਰਹਿਣ ਵਾਲਾ ਹੈ ਇਹਦੇ ਨਾਲ ਜਿਹੜਾ ਇਹਦਾ ਸਾਥੀ ਸੀਗਾ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਇਹ ਦੋ ਸੀ ਦੋ ਜਾਣੇ ਸੀਗੇ ਜਿਨ੍ਹਾਂ ਨੇ ਉਹ 307 ਦਾ ਜਿਹੜਾ ਜਿਨ੍ਹਾਂ ਤੇ ਮੁਕੱਦਮਾ ਦਰ ਸੀਗਾ ਕੁਝ ਦਿਨ ਪਹਿਲਾਂ ਜਦੋਂ ਵਿਸ਼ਾਲ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਨੂੰ ਫੜਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ ਇੱਕ ਪਿਸਤੌਲ ਤੇ 3 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਸ ਲਈ ਉਹਦੇ ਤੇ ਇੱਕ ਵੱਖਰਾ ਪਰਚਾ ਉਹਦੇ ਤੇ ਦਰਜ ਹੈਗਾ ਤੇ ਇਹ ਉਸ ਤੋਂ ਉਦੋਂ ਤੋਂ ਫਰਾਰ ਚੱਲਿਆ ਆ ਰਿਹਾ ਸੀਗਾ ਜਿਸ ਕਾਰਨ ਜਸ ਤੇ ਅੱਜ ਮਤਲਬ ਜਿਵੇਂ 19 ਤਰੀਕ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਇਸ ਦੇ ਕੋਲੋਂ 1 ਕਿਲੋ ਹੈਰੋਇਨ ਕਿਉਂਕਿ ਇਹਨਾਂ ਕੋਲੇ ਜਿਹੜੀ ਹੁਣ ਪੁੱਛ ਕੇ ਤੇ ਗੱਲ ਸਾਹਮਣੇ ਆਈ ਹੈ ਟੋਟਲ ਇਹ 4 ਕਿਲੋ ਹੈਰੋਇਨ ਇਹਨਾਂ ਕੋਲੇ ਸੀਗੀ 3 ਕਿਲੋ ਹੈਰੋਇਨ ਦਾ ਗੁਰਪ੍ਰੇਤ ਸਿੰਘ ਕੋਲ ਵਿਸ਼ਾਲ ਤੋਂ ਬਰਾਮਦ ਹੋ ਗਈ ਸੀ ਕਿ ਤੇ ਕਿਲੋ ਇਹ ਤੋਂ ਬਰਾਮਦ ਹੋ ਗਈ ਸੀ ਪਰ ਇਦੇ ਨਾਲ ਨਾਲ ਜਿਹੜਾ 307 ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮਕਤਮਾ ਸੀਗਾ ਜਿਸ ਵਿੱਚ ਜਿਹੜਾ ਹਥਿਆਰ ਵਰਤਿਆ ਹੋਇਆ ਸੀਗਾ ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛ ਕੇ ਇਸ ਵਿੱਚ ਆਈ ਕਿ ਇਸ ਨੇ ਜਿੱਥੇ ਅਸੀਂ ਆਪਾਂ ਖੜੇ ਹਾਂ ਇਸ ਨੇ ਕਿਹਾ ਕਿ ਮੈਂ ਉੱਥੇ ਿਲਕੋ ਕੇ ਰੱਖਿਆ ਹੋਇਆ ਤੇ ਉਸ ਦੀ ਬਰਾਮਦਗੀ ਲਈ ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤੇ ਰਿਟੈਲੀਟਿਓ ਫਾਇਰ ਦੇ ਵਿੱਚ ਜਿਹੜਾ ਜਿਸ ਕਾਰਨ ਏਲੀਅਸ ਜਿਹੜਾ ਜੱਸ ਹੈ ਓਹੋ ਆਪਣਾ ਇੰਜਰ ਹੋਇਆ ਤੇ ਉਹਦੇ ਕੋਲੋਂ ਇੱਕ ਪਿਸਤੌਲ ਬਰਾਮਦ ਹੋਈ ਹੈ ਟੀਬੋਰਤੀ ਇਹ ਦੇਖਣ ਇਹ ਬਾਅਦ ਚ ਪਤਾ ਲੱਗੇਗਾ ਦੇਖ ਕੇ ਕਿ ਇਹ ਉਸ ਕ੍ਰਾਈਮ ਦੇ ਵਿੱਚ ਯੂਸਵਲੀ ਪਿਸਤੌਲ ਹੈ ਕਿ ਕੋਈ ਹੋਰ ਹੈਗੀ ਸਰ ਇਤੇ ਦੋਨਾਂ ਦੇ ਪਹਿਲਾਂ ਹੋਰ ਕਿਹੜੇ ਕਿਹੜੇ ਕ੍ਰਿਮੀਨਲ ਪਰਚੇ ਦਰਜ ਨੇ ਜਾਂ ਇਹ ਕਿਸੇ ਗੈਂਗ ਦਾ ਐਸੋਸੀਏਟ ਨੇ ਆ ਦੇਖੋ ਇਸ ਤਰ੍ਹਾਂ ਹੈਗਾ ਕਿ ਹਲੇ ਹਲੇ ਤਾਂ ਇਸ ਨੂੰ ਹਲੇ ਤਾਂ ਹੋਇਆ ਹੀ ਹੈ ਮੁਕਾਬਲਾ ਤਾਂ ਹਲੇ ਗੈਨ ਪੁੱਛ ਕੇ ਛੋਏਗੀ ਬਟ ਇਹਦਾ ਜਿਹੜਾ ਇੰਨਾ ਮੈਨੂੰ ਪਤਾ ਇਸ ਕਾਰਨ ਜਸਤੇ ਜਿਹੜਾ ਮੇਰੇ ਐਸਐਸਓ ਆਪਨੇ ਦੱਸਿਆ ਕਿ ਇਹਦਾ ਕ੍ਰਿਮਨਲ ਪਿਛੋਕੜ ਹੈ ਇਸ ਤੇ ਉੱਤੇ ਪਹਿਲਾਂ ਵੀ ਅ ਅਟੈਂਪਟ ਟੂ ਮਰਡਰ ਐਂਡ ਡੀਪੀਐਸ ਆਰਮ ਜੈਕਟ ਦੇ ਪਰਚੇ ਦਰਜ ਨੇ ਤੇ ਵਿਸ਼ਾਲ ਦੇ ਉੱਤੇ ਵੀ ਚਾਰ ਪਰਚੇ ਉਹਦੇ ਤੇ ਵੀ ਉਹਦਾ ਵੀ ਜਿਹੜਾ ਹੈਗਾ ਕ੍ਰਿਮਨਲ ਪਾਸਟ ਹੈਗਾ ਤੇ ਇਹ ਪਹਿਲਾਂ ਵੀਰਨਾਂ ਤੋਂ 100 150 ਗ੍ਰਾਮ ਪਹਿਲਾਂ ਇਹ ਤੋਂ ਹੁਣ ਇਹ ਵੱਡੇ ਪੱਧਰ ਤੇ ਇਹ ਆਪਣਾ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਤੇ ਇਹਨਾਂ ਕੋਲੇ ਨਜਾਇਜ਼ ਹਥਿਆਰ ਵੀ ਸੀਗੇ ਕਿੰਨੀ ਇੱਕ ਰਾਉਂਡ ਗੋਲੀ ਚੱਲੀ ਔਰ ਆਪਣੇ ਕਿਸੇ ਜਵਾਨ ਦੇ ਪੁਲਿਸ ਦੇ ਜਵਾਨ ਦੇ ਨਹੀਂ ਵਾਹਿਗੁਰੂ ਦਾ ਸ਼ੁਕਰ ਹੈਗਾ ਕਿ ਉਹ ਬਚਾ ਹੋ ਗਿਆ ਅ ਕਸਰ ਤਾਂ ਉਹ ਜਿਵੇਂ ਹੁੰਦਾ ਕਿ ਜਦੋਂ ਭੱਜਣ ਲੱਗੇ ਤਾਂ ਤੱਬੜ ਤੋੜ ਫਾਇਰਿੰਗ ਉਸ ਨੇ ਕੀਤੀ ਹੈਗੀ ਐ ਤੇ ਪੁਲਿਸ ਵੱਲੋਂ ਦੋ ਤਿੰਨ ਫਾਇਰ ਹੋਏ ਆ ਉਦੋਂ ਉਹਦੇ ਹਲੇ ਫਾਇਰ ਸਾਨੂੰ ਨਹੀਂ ਪਤਾ ਕਿੰਨੇ ਹੋਏ ਆ ਐਫਐਸਐਲ ਦੀ ਟੀਮ ਆਏਗੀ ਸਾਰਾ ਜਿਹੜਾ ਸੀਨ ਐ ਇਹਨੂੰ ਅਸੀਂ ਹੁਣ ਸੀਨ ਔਫ ਕ੍ਰਾਈਮ ਨੂੰ ਪ੍ਰੋਟੈਕਟ ਕਰ ਲਾਂਗੇ ਫਿਰ ਇਸ ਨੂੰ ਸਾਰੀ ਜਦੋਂ ਐਫਐਸਐਲ ਗਹਿਨ ਜਾਂਚ ਕਰੇਗੀ ਉਹ ਸਾਰੀ ਡਿਟੇਲਸ ਫਿਰ ਤੁਹਾਡੇ ਨਾਲ ਲੈਟਰ ਉਹਨੇ ਸ਼ੇਅਰ ਕਰ ਦਿਆਂਗੇ ਥ Times Now Punjab